ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ।
ਲਾਸਟ।
ਤੇ ਅੱਜ ਆਪਾਂ ਇੱਕ ਲੈ ਕੇ ਆਏ ਹਾਂ ਹੋਰ ਨਵਾਂ ਡਿਜ਼ਾਈਨ। ਬਹੁਤ ਸੋਹਣਾ ਇਹ ਡਿਜ਼ਾਈਨ ਹੈ ਜੀ। ਕੋਟੀ, ਜਾਕਟ, ਜੈਂਟਸ ਕੋਟੀ ਸਵਾਟਰ ਤੇ ਬੱਚਿਆਂ ਦਾ ਕੋਈ ਵੀ ਕਾਰਡੀਗਨ ਬਣਾਉਣਾ ਹੈ, ਕੋਟੀ ਸਵਾਟਰ ਤੇ ਪਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੇ ਆਪਾਂ ਇੰਨਾ ਕੁ ਇਹ ਡਿਜ਼ਾਈਨ ਬਣਾ ਲਿਆ ਸੀਗਾ ਜੀ। ਤੇ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਪਹਿਲੀ ਸਿਲਾਈ ਤੋਂ ਬਣਾਉਣਾ ਡਿਜ਼ਾਈਨ ਕਿਵੇਂ ਬਣਦਾ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਜੀ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ 'ਚ ਬਣ ਕੇ ਕੰਪਲੀਟ ਹੋ ਜਾਂਦਾ। ਤੇ ਸਕੀਵੀਆਂ ਲਈ ਇਹ ਬਹੁਤ ਪਿਆਰਾ ਡਿਜ਼ਾਈਨ ਹੈ। ਜਿਨ੍ਹਾਂ ਭੈਣਾਂ ਨੇ ਸਕੀਵੀ ਬਣਾਉਣੀ ਹੈ, ਬਣਾ ਸਕਦੇ ਹੋ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਵਾਈਟ ਰੰਗ ਤੇ ਵੀ ਬਣ ਸਕਦਾ ਜੀ, ਬਣ ਕੇ ਬਹੁਤ ਸੋਹਣਾ ਲੱਗਦਾ। ਤੇ ਲਓ ਜੀ, ਆਪਾਂ ਬਣਾਉਣੇ ਆ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸਿਓਂ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ, ਦੇਖੋ ਇਸ ਤਰ੍ਹਾਂ। ਦੂਜਾ ਕੁੰਡਾ ਉਲਟਾ ਬਣਾਵਾਂਗੇ ਜੀ, ਧਾਗਾ ਬੈਕ ਸਾਈਡ ਕਰਾਂਗੇ ਜੀ। ਇੱਥੋਂ ਕੁੰਡਾ ਲਵਾਂਗੇ ਜੀ ਆਪਾਂ ਹੋਲ ਚੋਂ, ਦੇਖੋ ਇਸ ਤਰ੍ਹਾਂ। ਲਓ ਜੀ, ਦੂਜੇ ਕੁੰਡੇ ਦਾ ਆਪਾਂ ਵਲ ਮਾਰ ਲਿਆ ਜੀ। ਤੀਜਾ ਕੁੰਡਾ ਆਪਾਂ ਇੱਥੋਂ ਵਿੱਚ ਦੀ ਲਵਾਂਗੇ ਕੁੰਡੇ ਦੇ, ਆ ਦੇਖੋ ਬੈਕ ਸਾਈਡ ਤੋਂ। ਇਹ ਆਪਾਂ ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਜੀ। ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਆਹ ਹੋਲ ਚੋਂ ਲਵਾਂਗੇ ਇੱਥੋਂ ਜੀ, ਆ ਦੇਖੋ ਇਸ ਤਰ੍ਹਾਂ। ਲਓ ਜੀ, ਇੱਕ ਕੁੰਡੇ ਦਾ ਆਪਾਂ ਵਲ ਮਾਰ ਲਿਆ, ਇੱਕ ਕੁੰਡਾ ਆਪਾਂ ਬੁਣ ਲਿਆ ਜੀ, ਧਾਗਾ ਆਪਣੀ ਕੰਨੀ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ। ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਜੀ ਇਹ। ਲਓ ਜੀ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਆਪਾਂ ਇੱਥੋਂ ਬਣਾ ਲਿਆ ਜੀ, ਇੱਕ ਦਾ ਆਪਾਂ ਵਲ ਮਾਰ ਲਿਆ, ਇੱਕ ਕੁੰਡਾ ਆਪਾਂ ਕੁੰਡੇ ਚੋਂ ਬਣਾ ਲਿਆ। ਲਓ ਜੀ, ਧਾਗਾ ਆਪਣੇ ਕੰਨੀ ਕਰ ਲਿਆ। ਕੁੰਡਾ ਆਪਾਂ ਫੇਰ ਉਲਟਾ ਬਣਾ ਲਿਆ ਜੀ। ਆਹ ਕੁੰਡਾ ਆਪਾਂ ਇੱਥੋਂ ਲਵਾਂਗੇ ਇਸ ਚੀਜ਼ ਚੋਂ, ਆ ਦੇਖੋ ਇੱਥੋਂ। ਲਓ ਜੀ, ਇੱਕ ਕੁੰਡਾ ਆਪਣਾ ਉਲਟਾ ਬਣ ਗਿਆ ਜੀ।
ਲਓ ਜੀ, ਕੁੰਡਾ ਉਲਟਾ, ਇੱਥੋਂ ਕੁੰਡਾ ਆਪਾਂ ਫੇਰ ਲਵਾਂਗੇ ਜੀ। ਕੁੰਡਾ ਉਲਟਾ, ਇੱਕ ਕੁੰਡੇ 'ਚ ਤਿੰਨ ਬਣਾਵਾਂਗੇ ਜੀ ਆਪਾਂ। ਫੇਰ ਉੱਥੋਂ ਕੁੰਡਾ ਲਵਾਂਗੇ ਆਪਾਂ ਹੋਲ ਚੋਂ, ਬੈਕ ਸਾਈਡ ਤੋਂ, ਤੇ ਕੁੰਡੇ ਦਾ ਵਲ ਮਾਰ ਲਿਆ। ਇੱਕ ਕੁੰਡਾ ਆਪਾਂ ਕੁੰਡੇ ਦੇ ਵਿੱਚੋਂ ਲੈ ਲਿਆ, ਧਾਗਾ ਆਪਣੇ ਕੰਨੀ, ਇੱਕ ਕੁੰਡਾ ਉਲਟਾ। ਲਓ ਜੀ, ਆਹ ਕੁੰਡਾ ਲਾਸਟ ਵਾਲਾ ਆਪਾਂ ਫੇਰ ਉਲਟਾ ਬਣਾਵਾਂਗੇ। ਸਾਈਡ ਵਾਲਾ ਕੁੰਡਾ ਆਪਾਂ ਲਾਹਾਂਗੇ ਜੀ, ਉਲਟੀ ਸਾਈਡ ਬਣਾਵਾਂਗੇ। ਲਓ ਜੀ, ਡਿਜ਼ਾਈਨ ਦੀ ਪਹਿਲੀ ਸਿਲਾਈ ਆਪਣੀ ਕੰਪਲੀਟ ਹੋਈ। ਪਹਿਲਾ ਕੁੰਡਾ ਉਲਟਾ, ਦੂਜਾ ਕੁੰਡਾ ਸਿੱਧਾ। ਜਿਹੜੇ ਆਪਾਂ ਇੱਕ ਕੁੰਡੇ ਚੋਂ ਸਿੱਧੀ ਸਾਈਡ ਤੋਂ ਤਿੰਨ ਬਣਾਏ ਤੇ ਉਹ ਆਪਾਂ ਹੁਣ ਉਲਟੇ ਬਣਾਵਾਂਗੇ ਜੀ। ਇੱਕ, ਦੋ, ਤਿੰਨ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਫੇਰ ਉਲਟੇ ਬਣਾਵਾਂਗੇ ਜੀ। ਥੋੜ੍ਹਾ ਜਿਹਾ ਧਿਆਨ ਨਾਲ ਬਣਾਉਣੀ ਇਹ ਆਪਾਂ, ਕੱਲਾ ਕੱਲਾ ਕੁੰਡਾ ਬੁਣਾਂਗੇ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਇੱਕ ਕੁੰਡਾ ਫੇਰ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਦੋ, ਤਿੰਨ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਇੱਕ ਕੁੰਡਾ ਫੇਰ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਫੇਰ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ ਬਣਾ ਲਿਆ, ਤਿੰਨ ਕੁੰਡੇ ਉਲਟੇ, ਲਓ ਜੀ, ਤਿੰਨ ਕੁੰਡੇ ਉਲਟੇ ਬਣਾ ਕੇ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਆਪਾਂ ਲਾਹਾਂਗੇ ਜੀ। ਲਓ ਜੀ, ਹੁਣ ਆਪਾਂ ਸਿਲਾਈ ਬੁਣਾਂਗੇ ਇੱਧਰੋਂ। ਪਹਿਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ, ਤਿੰਨ ਕੁੰਡੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਚੌਥੀ ਸਿਲਾਈ 'ਚ ਘਟਾਵਾਂਗੇ ਜੀ ਕੁੰਡੇ ਤੇ ਦਿਖਾਉਣੀ ਆਪਾਂ ਸਿਲਾਈ ਬਣਾ ਕੇ। ਲਓ ਜੀ, ਆਪਾਂ ਸਿਲਾਈ ਤੀਜੀ ਸਿਲਾਈ ਸਾਰੀ ਬਣਾ ਕੇ ਕੰਪਲੀਟ ਕਰ ਲਈ ਤੇ ਹੁਣ ਆ ਗਏ ਆਪਾਂ ਉਲਟੇ ਪਾਸੇ ਡਿਜ਼ਾਈਨ ਦੇ ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ, ਉਲਟਾ ਬਣਾ ਲਿਆ ਸੋਰੀ, ਦੂਜਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਜਿਹੜੇ ਆਪਾਂ ਉਧਰੋਂ ਸਿੱਧੇ ਕੁੰਡੇ ਤੇ ਤਿੰਨ ਬਣਾਏ ਸੀਗੇ ਜੀ, ਤਿੰਨ ਕੁੰਡੇ, ਇੱਕ ਕੁੰਡੇ 'ਚ ਤਿੰਨ ਲਏ ਸੀ, ਤੇ ਉਹ ਤਿੰਨਾਂ ਦਾ ਆਪਾਂ ਇੱਕ ਕਰਾਂਗੇ ਜੀ ਇਸ ਤਰ੍ਹਾਂ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ ਜੀ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਤੋਂ ਇੱਕ ਬਣਾਤਾ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾ ਲਿਆ ਜੀ, ਧਾਗਾ ਬੈਕ ਸਾਈਡ, ਤਿੰਨ ਕੁੰਡਿਆਂ ਤੋਂ ਆਪਾਂ ਫੇਰ ਇੱਕ ਬਣਾਤਾ ਜੀ, ਇੱਕ ਕੁੰਡਾ ਸਿੱਧਾ। ਇਹ ਉਲਟੇ ਪਾਸੇ ਬਣਾਉਣਾ ਹੁੰਦਾ ਜੀ ਆਪਾਂ ਤਿੰਨ ਕੁੰਡਿਆਂ ਦਾ ਇੱਕ। ਲਓ ਜੀ, ਇੱਕ ਧਾਗਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ। ਲਓ ਜੀ, ਧਾਗਾ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਲਓ ਜੀ, ਤੇ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰਤਾ, ਇੱਕ ਕੁੰਡਾ ਸਿੱਧਾ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਇਹ ਤਿਆਰ ਹੁੰਦਾ ਜੀ, ਸਿੰਪਲ ਜਿਹਾ। ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਨਵੇਂ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਿਰਪਾ ਕਰਕੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਦੇਖਿਆ ਕਰੋ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਹ ਤਿੰਨ ਕੁੰਡਿਆਂ ਦਾ ਆਪਾਂ ਫੇਰ ਇੱਕ ਕਰਤਾ, ਇੱਕ ਕੁੰਡਾ ਸਿੱਧਾ, ਆਹ ਕੁੰਡਾ ਆਪਾਂ ਲਾ ਲਿਆ ਜੀ। ਲਓ ਜੀ, ਆਹ ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਆਪਾਂ ਤਿਆਰ ਕਰਿਆ ਜੀ। ਆਹ ਦੇਖੋ ਜੀ, ਡਿਜ਼ਾਈਨ ਬਣਾਉਣ ਤੋਂ ਪਹਿਲਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾ ਸਕਦੇ ਹੋ ਤੇ ਬਾਰਡਰ ਦੇ ਉੱਤੇ ਡਿਜ਼ਾਈਨ ਅਪਲਾਈ ਕਰ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਤਾਂ ਕਿ ਆਪਾਂ ਲੈ ਕੇ ਅੱਗੇ ਸੋਹਣੇ ਸੋਹਣੇ ਡਿਜ਼ਾਈਨ ਤੇ ਤੁਹਾਡੇ ਤੱਕ ਜਲਦੀ ਤੋਂ ਜਲਦੀ ਡਿਜ਼ਾਈਨ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।